ਕਿਸਾਨਾਂ ਦੇ ਨਾਲ ਸਾਰਾ ਕਿੱਤਾ ਜੁੜਿਆ ਵਾ। ਉਹ ਕਿਸਾਨ ਉਗਾਉਂਦਾ ਤੇ ਅਸੀਂ ਆਮ ਖਾਂਦੇ ਆ। ਇਹਦੇ ਨਾਲ ਪੂਰੇ ਹਿੰਦੁਸਤਾਨ ਦੀ ਕੀ, ਪੂਰੇ ਆਲ ਵਰਲਡ ਦੀ, ਸਾਰੇ ਫੋਰਨ ਕੰਟਰੀਆਂ ਦੀ ਇਸ ਟਾਈਮ ਨਿਗਾਹ ਜਿਹੜੀ ਹੈ ਫਿਰ ਉਹ ਦਿੱਲੀ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ। ਔਰ ਅਸੀਂ ਵੀ ਕਿਤੇ ਨਾ ਕਿਤੇ ਜਿੰਨੇ ਵੀ ਜੋਗੇ ਹਾਂ, ਅਸੀਂ ਜੋ ਵੀ ਕਾਲ ਹੋਏਗੀ, ਅਸੀਂ ਸਾਰੇ ਜਿਸ ਤਰ੍ਹਾਂ ਪਹਿਲਾਂ ਸਮਰਥਨ ਕੀਤਾ, ਹੁਣ ਵੀ ਅਸੀਂ ਸਾਰੇ ਕਿਸਾਨਾਂ ਨਾਲ ਸਮਰਥਨ ਕਰਾਂਗੇ।
ਕਿਸਾਨ ਦੇ ਆ ਫਿਰ ਵੀ ਅ, ਰਜਾਮੰਦੀ ਕਰਨ ਨੂੰ ਬੈਠਾ ਵਾ ਤੁਹਾਨੂੰ, ਉਹਨੇ ਫਿਰ ਤੁਹਾਡੇ ਨਾਲ ਮੀਟਿੰਗਾਂ ਕੀਤੀਆਂ, ਤੁਸੀਂ ਨਹੀਂ ਮੰਨਦੇ ਪਏ, ਉਹ ਉਹ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਆ।
ਸੱਚਖੰਡ ਹਰਿਮੰਦਰ ਸਾਹਿਬ ਸਾਡੇ ਵੱਲੋਂ ਇੱਕ ਅਰਦਾਸ ਕੀਤੀ ਜਾਊਗੀ ਸਰਬੱਤ ਦੇ ਭਲੇ ਦੀ, ਫਿਰ ਜੇ ਲੋੜ ਪਊਗੀ ਜਾਵਾਂਗੇ।
ਜਿੱਥੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਜੋ ਦਿੱਲੀ ਘਿਰਾਵ ਲਈ ਜਾਇਆ ਜਾ ਰਿਹਾ, ਤਾਂ ਉੱਥੇ ਜੇਕਰ ਗੱਲ ਕਰ ਲਈਏ ਕਿ ਦਿੱਲੀ ਪ੍ਰਸ਼ਾਸਨ ਜਾਂ ਹਰਿਆਣਾ ਦੇ ਪ੍ਰਸ਼ਾਸਨ ਵੱਲੋਂ, ਤਾਂ ਉਹਨਾਂ ਵੱਲੋਂ ਵੀ ਕਾਫੀ ਜ਼ਿਆਦਾ ਜੋ ਅ, ਅੱਥਰੂ ਗੈਸ ਦੇ ਗੋਲੇ ਦੀ ਗੱਲ ਕਰ ਲਈਏ, ਪਾਣੀ ਦੀਆਂ ਬੁਛਾਰਾਂ, ਜੋ ਕਿਸਾਨਾਂ ਨੂੰ ਰੋਕਣ ਵਾਸਤੇ ਹਰ ਇੱਕ ਚੀਜ਼ ਅਪਣਾਈ ਜਾ ਰਹੀ ਆ। ਤਾਂ ਅ, ਉੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਸ਼੍ਰੀ amritsar ਸਾਹਿਬ ਦੇ ਜਿਹੜੇ ਆਮ ਜਨਤਾ ਹੈ, ਲੋਕ ਆ, ਉਹ ਵੀ ਉਤਰ ਆਏ ਨੇ। ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਅ, ਜੋ ਇੱਕ ਅ, ਕਿਸਾਨਾਂ ਦੇ ਵਾਸਤੇ ਜੋ ਇੱਕ ਅਪੀਲ ਕੀਤੀ ਗਈ ਹੈ ਕਿ ਸਾਨੂੰ ਜਦੋਂ ਵੀ ਤੁਹਾਨੂੰ ਲੋੜ ਪਵੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕ ਨੇ, ਇਹਨਾਂ ਵੱਲੋਂ ਜਿਹੜਾ ਪੂਰਾ ਹੁੰਗਾਰਾ ਜੋ ਕਿਸਾਨਾਂ ਨੂੰ ਦਿੱਤਾ ਗਿਆ, ਤੇ ਸਾਡੇ ਨਾਲ ਅ, ਮੌਜੂਦ ਵੀ ਨੇ, ਗੱਲ ਵੀ ਕਰਾਂਗੇ। ਤਾਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਅ, ਜੋ ਹਰਿਆਣੇ ਨੂੰ ਅ, ਸ਼ੰਭੂ ਬੈ- ਬੈਰੀਅਰ ਦੀ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਜੋ ਉੱਥੇ ਅ, ਹਿੰਸਾ ਜੋ ਹੋ ਰਹੀ ਹੈ, ਕਿਉਂਕਿ ਹਿੰਸਾ ਹੋਣ ਦਾ ਮੁੱਖ ਕਾਰਨ ਹੈ ਕਿ ਰਸਤੇ ਜਿਹੜੇ ਬੰਦ ਕੀਤੇ ਗਏ ਆ ਪ੍ਰਸ਼ਾਸਨ ਵੱਲੋਂ, ਤਾਂ ਰੋਲ ਕੀ ਸਮਝਦੇ ਹੋ ਪ੍ਰਸ਼ਾਸਨ ਦਾ?
ਦੇਖੋ, ਪਹਿਲਾਂ ਤਾਂ ਮੈਂ ਬੜਾ ਇਹਨਾਂ ਨੂੰ ਧੰਨਵਾਦ ਕਰਦਾ ਕਿਸਾਨਾਂ ਨੂੰ, ਜਿਹੜਾ ਇਹਨਾਂ ਨੇ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ 'ਚ ਜੋ ਧਰਨਾ ਲਗਾਇਆ ਸੀ, ਜੋ ਐਡਾ ਤਗੜਾ ਧਰਨਾ ਚੱਲਿਆ, ਜਿਹੜਾ ਸਭ ਤੋਂ ਮੇਰੇ ਖਿਆਲ ਅੱਜ ਗੱਲ ਕਰੀਏ ਇਤਿਹਾਸ 'ਚ ਸਭ ਤੋਂ ਵੱਡਾ ਧਰਨਾ ਸੀਗਾ। ਸਾਡੇ ਜੋ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗ ਗਿਆ ਕਿ ਅੰਦੋਲਨ ਕੀ ਹੁੰਦਾ, ਸਭ ਤੋਂ ਵੱਡਾ ਅੰਦੋਲਨ ਚੱਲਿਆ। ਉਹ 'ਚ ਵੀ ਕੋਈ ਸ਼ਰਤਾਂ ਜਦੋਂ ਸਰਕਾਰ ਨਾਲ ਇਹਨਾਂ ਦੀ ਸਹਿਮਤੀ ਬਣੀ, ਸਰਕਾਰ ਨੇ ਮੰਨ ਲਈਆਂ ਸੀ ਕਿ ਇੰਪਲੀਮੈਂਟ ਕਰਾਂਗੇ ਜਾਂ ਹੋ ਜਾਵਾਂਗੇ। ਉਸ ਤੋਂ ਬਾਅਦ ਟਾਈਮ ਅੱਜ ਦੋ ਹਜ਼ਾਰ ਚੌਵੀ ਚਾਲੂ ਹੋ ਗਿਆ। ਦੋ ਹਜ਼ਾਰ ਚੌਵੀ ਤੋਂ ਬਾਅਦ ਫਿਰ ਇੱਕ ਵਾਰੀ ਕਿਸਾਨਾਂ ਨੇ ਜਦੋਂ ਇਹਨਾਂ ਨਾਲ ਵਾਸਤਾ ਸ਼ੁਰੂ ਕੀਤੀ, ਗੱਲਬਾਤ ਦੀ ਜਰੀਆ ਬਣਾਇਆ ਕਿ ਜਿਹੜੀਆਂ ਸਾਡੀਆਂ ਮੰਗਾਂ ਮੰਗਣੀਆਂ ਸੀ ਉਹ ਤੋਂ ਤੁਸੀਂ ਇੰਪਲੀਮੈਂਟ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਉਹ ਕਰ ਰਹੇ। ਉਹ ਤੋਂ ਬਾਅਦ ਫਿਰ ਇੱਕ ਮਾਹੌਲ ਬਣਿਆ, ਤਣਾਅਪੂਰਨ ਮਾਹੌਲ ਬਣਿਆ, ਉਹ 'ਚ ਸਹਿਮਤੀ ਚੱਲੀ ਸਰਕਾਰ ਦੀ ਵੀ, ਕਿਸਾਨਾਂ ਦੀ ਵੀ, ਜਥੇਬੰਦੀਆਂ ਦੀ ਮੀਟਿੰਗ ਦੀ ਗੱਲ ਕਾਲ ਚੱਲੀ। ਔਰ ਕਿਸਾਨਾਂ ਨੇ ਕਈ ਦਿਨ ਪਹਿਲਾਂ ਕਹਿਤਾ ਸੀ ਕਿ ਤੇਰਾਂ ਨੂੰ ਅਸੀਂ ਦਿੱਲੀ ਫੇਰ ਕੂਚ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਅਸੀਂ ਦੋ ਹਜ਼ਾਰ ਵੀਹ 'ਚ ਕੀਤੀ ਸੀ ਵੱਡੇ ਐ- ਅੰਦੋਲਨ ਦੀ। ਕੱਲ੍ਹ ਫੇਰ ਲਾਸਟ ਉਹਨਾਂ ਨੇ ਗੱਲਬਾਤ ਦਾ ਇੱਕ ਜਰੀਆ ਬਣਾਇਆ ਸੀ। ਕੱਲ੍ਹ ਰਾਤ ਬਾਰਾਂ ਵਜੇ ਤੱਕ ਮੰਥਨ ਚੱਲਦਾ ਰਿਹਾ ਔਰ ਕੱਲ੍ਹ ਨਹੀਂ ਨਿਕਲਿਆ ਸਿੱਟਾ, ਔਰ ਅੱਜ ਕਿਸਾਨਾਂ ਨੇ ਕੂਚ ਕਰਤਾ। ਉਹ ਕੂਚ ਕਰਨ ਦੀ ਗੱਲ ਇਹ ਹੈ ਕਿ ਦੇਖੋ, ਪਹਿਲਾਂ ਇੱਕ ਪਾਸਿਓਂ ਜਿਹੜੀ ਸਰਕਾਰ ਆ ਉਹ ਇਹਨਾਂ ਨਾਲ ਸਹਿਮਤੀ ਬਣਾ ਰਹੀ ਆ, ਉਧਰੋਂ ਸਾਰਾ ਬਾਰਡਰ, ਜਿੰਨੇ ਬਾਰਡਰ ਦਿੱਲੀ ਨੂੰ ਲੱਗਦੇ ਸਾਰੇ ਇੰਨੇ ਕੁ ਕਿਲ੍ਹੇਬੰਦੀ ਵਾਂਗੂ ਬੰਦ ਕਰਤੇ, ਜਿਵੇਂ ਕਿ ਪੰਜਾਬ ਇੰਡੀਆ ਦਾ ਹਿੱਸਾ ਨਹੀਂ ਹੁੰਦਾ, ਜਿਵੇਂ ਕਿ ਪੰਜਾਬ ਨੂੰ ਅਸੀਂ ਇੱਕ ਪਰਾਇਆ ਜ਼ਿਲ੍ਹਾ ਸਮਝਦੇ ਆ, ਸ਼ਹਿਰ ਸਮਝਦੇ ਆ। ਇਹੀ ਮੈਂ ਕਹਿਣਾ ਚਾਹੁੰਦਾ, ਉਹਦੇ ਨਾਲ ਦੇਖੋ ਕਿਸਾਨਾਂ ਦਾ ਤੇ ਹੈਗੀ ਹੈਗੀ ਜੋ ਉਹਨਾਂ ਦੀ ਸਮੱਸਿਆ ਵਾ, ਉਹਦੇ ਨਾਲ ਆਮ ਜਨਤਾ, ਆਮ ਜਨ ਜੀਵਨ ਦਾ ਦੇਖੋ ਕੀ ਹਾਲ ਹੋ ਗਿਆ। ਅੱਜ ਹਰਿਆਣਾ ਪੂਰਾ ਬੰਦ ਕਰਤਾ, ਹੁਣ ਦੀ ਅਪਡੇਟ ਸੀਗੀ ਘੰਟਾ ਕੁ ਪਹਿਲਾਂ ਦੀ, ਹਰਿਆਣਾ ਪੂਰਾ ਬੰਦ ਕਰਤਾ ਪੂਰਾ। ਕਿਸੇ ਦੇ ਘਰ ਖੁਸ਼ੀ ਹੈ, ਕਿਸੇ ਦੇ ਘਰ ਗਮੀ ਹੈ, ਕਿਸੇ ਦੇ ਕਿਸੇ ਦੇ ਆਉਣਾ, ਕਿਸੇ ਦੇ ਕਿਸੇ ਦੇ ਬੱਚੇ ਦਾ ਕੈਰੀਅਰ ਆ, ਮਤਲਬ ਸਾਰਾ ਬੰਦ ਕਰਤਾ। ਇਹ ਕੋਈ ਹੱਲ, ਇਹ ਹੱਲ ਨਹੀਂ ਆ। ਇਹ ਹੱਲ ਜਿਹੜਾ ਵੀ ਆ ਸਾਨੂੰ ਬਹਿ ਕੇ ਕੋਈ ਕਰਨਾ ਚਾਹੀਦਾ। ਹੁਣ ਫਿਰ ਜਿਹੜੇ ਸਰਕਾਰ ਉਹ ਕਹਿ ਰਹੀ ਕਿ ਅਸੀਂ ਗੱਲਬਾਤ ਵਾਸਤੇ ਰਾਜੀ ਹਾਂ। ਗੱਲਬਾਤ ਤੇ ਦੇਖੋ ਪਤਾ ਹੀ ਹੈ ਕਿਸਾਨਾਂ ਨੇ ਕੀ ਕਰਨੀ ਹੈ। ਤੁਸੀਂ ਉਹਦਾ ਜੋ ਵੀ ਹੱਲ ਆ ਉਹਦੇ ਨਾਲ ਤੁਸੀਂ ਆਪਣੀ ਸਰਕਾਰ ਨਾਲ ਕਰਕੇ ਪ੍ਰੈਸ ਕਾਨਫਰੰਸ ਕਰਕੇ ਇੱਕ ਮੈਸੇਜ ਦੇ ਸਕਦੇ ਹੋ ਕਿ ਤੁਹਾਡੀ ਜਿਹੜੀ ਮੰਗਾਂ ਵਾ ਉਹਨੂੰ ਇੰਪਲੀਮੈਂਟ ਕਰਤਾ, ਉਹਨਾਂ ਨੂੰ ਮੰਨ ਲਈਆਂ ਗਈਆਂ। ਔਰ ਬਹਿਣ ਦਾ ਤਾਂ ਕੋਈ ਹੱਲ ਨਹੀਂ ਹੈ। ਬਹਿਣ ਦਾ ਤਾਂ ਤਾਂ ਹੀ ਮਕਸਦ ਹੈ ਨਾ ਜੇ ਸਰਕਾਰ ਨੂੰ ਨਾ ਪਤਾ ਹੋਵੇ ਉਹਨਾਂ ਦੀਆਂ ਮੰਗਾਂ। ਹੁਣ ਰਾਤ ਵੀ ਤਕਰੀਬਨ ਛੇ ਸੱਤ ਘੰਟੇ ਮੀਟਿੰਗ ਚੱਲੀ, ਬੇਸਿੱਟਾ ਰਹੀ। ਅੱਜ ਕਿਸਾਨਾਂ ਨੇ ਕੂਚ ਕੀਤਾ, ਅੱਜ ਹੁਣ ਆਂਸੂ ਗੈਸ ਦੇ ਗੋਲੇ ਇਹ ਉਹ, ਮਤਲਬ ਮੈਂ ਕਹਿੰਦਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇਹਦਾ ਬੈਠ ਕੇ ਹੱਲ ਹੋਣਾ ਚਾਹੀਦਾ। ਕਿਸਾਨਾਂ ਦੇ ਨਾਲ ਸਾਰਾ ਕਿੱਤਾ ਜੁੜਿਆ ਵਾ, ਉਹ ਕਿਸਾਨ ਉਗਾਉਂਦਾ ਤੇ ਅਸੀਂ ਆਮ ਖਾਂਦੇ ਆ। ਇਹਦੇ ਨਾਲ ਪੂਰੇ ਹਿੰਦੁਸਤਾਨ ਦੀ ਕੀ ਪੂਰੇ ਆਲ ਵਰਲਡ ਦੀ, ਸਾਰੇ ਫੋਰਨ ਕੰਟਰੀਆਂ ਦੀ ਇਸ ਟਾਈਮ ਨਿਗਾਹ ਜਿਹੜੀ ਹੈ ਫਿਰ ਉਹ ਦਿੱਲੀ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ। ਔਰ ਅਸੀਂ ਵੀ ਕਿਤੇ ਨਾ ਕਿਤੇ ਜਿੰਨੇ ਵੀ ਜੋਗੇ ਅਸੀਂ, ਜੋ ਵੀ ਕਾਲ ਹੋਏਗੀ, ਅਸੀਂ ਸਾਰੇ ਜਿਸ ਤਰ੍ਹਾਂ ਪਹਿਲਾਂ ਸਮਰਥਨ ਕੀਤਾ, ਹੁਣ ਵੀ ਅਸੀਂ ਸਾਰੇ ਕਿਸਾਨਾਂ ਨਾਲ ਸਮਰਥਨ ਕਰਾਂਗੇ। ਫਿਰ ਇੱਕ ਅਪੀਲ ਫੇਰ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਬਹਿ ਕੇ ਹੱਲ ਜ਼ਰੂਰ ਕੱਢੇ ਸਰਕਾਰ।
ਹਾਂ, ਕਿਉਂਕਿ ਜੇਕਰ ਸਰਕਾਰ ਦੀ ਗੱਲ ਕਰ ਲਈਏ, ਅਕਸਰ ਵੇਖਿਆ ਜਾਂਦਾ ਕਿ ਪਹਿਲਾਂ ਸਰਕਾਰਾਂ ਕਹਿ ਦਿੰਦੀਆਂ ਨੇ ਕਿ ਠੀਕ ਹੈ, ਦਿੱਲੀ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ, ਕਿ ਅਸੀਂ ਪੰਜਾਬ ਦੇ ਨਾਲ ਆ, ਪੰਜਾਬੀਆਂ ਦੇ ਨਾਲ ਆ, ਅਸੀਂ ਗੱਲਬਾਤ ਦਾ ਕਰਕੇ ਜੋ ਆ ਮਸਲਾ ਇਹ ਹੱਲ ਕਰਾਂਗੇ। ਪਰ ਹਰ ਵਾਰ ਵੇਖਣ ਨੂੰ ਮਿਲਿਆ ਕਿ ਪੰਜਾਬ ਨੂੰ ਕਿਤੇ ਨਾ ਕਿਤੇ ਅਣਦੇਖਾ ਕੀਤਾ ਗਿਆ। ਜਿਸ ਤਰੀਕੇ ਨਾਲ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਗਈਆਂ, ਪਹਿਲਾਂ ਵੀ ਜਿਸ ਤਰੀਕੇ ਦੇ ਨਾਲ ਅੰਦੋਲਨ ਚੱਲਿਆ ਸੀਗਾ, ਹੁਣ ਫਿਰ ਅੰਦੋਲਨ ਦੀ ਲੋੜ ਪੈ ਗਈ। ਉੱਥੇ ਕਾਫੀ ਜ਼ਿਆਦਾ ਜਿਸ ਤਰੀਕੇ ਨਾਲ ਪਤਾ ਲੱਗਾ ਕਿ ਹਰਿਆਣੇ ਦੇ ਬਾਰਡਰ ਦੇ ਉੱਤੇ ਜਿਹੜੇ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ, ਕਾਫੀ ਜੋ ਮਾੜੇ ਹਾਲਾਤ ਉੱਥੇ ਕੀਤੇ ਗਏ ਨੇ, ਤਾਂ ਅਗਰ ਕਿਸੇ ਦੀ ਜਾਨ ਜਾਂਦੀ ਉਹਦਾ ਜ਼ਿੰਮੇਵਾਰ ਤੁਹਾਡੇ ਸਾਹਮਣੇ ਕੌਣ ਹੋਊਗਾ?
ਦੇਖੋ ਜੋ ਜਿਹੜੀ ਜੇ ਕਿਸਾਨ ਦੇ ਅਸੀਂ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਇਹੋ ਜਿਹੀ ਨੌਬਤ ਆਵੇ ਨਾ, ਜੇ ਆਉਂਦੀ ਹੈ ਤਾਂ ਫਿਰ ਸਰਕਾਰ ਹੀ ਇਹਦਾ ਤੇ ਜ਼ਿੰਮੇਵਾਰ ਸਰਕਾਰ ਹੀ ਹੋਏਗੀ ਨਾ। ਜੋ ਸਰਕਾਰ ਨੇ ਇਸ ਟਾਈਮ ਹਾਲਾਤ ਕਰਤੇ ਉੱਥੇ, ਮਤਲਬ ਤੁਸੀਂ ਹਿਸਾਬ ਲਾ ਲਓ ਕਿ ਪੈਦਲ ਲੰਘਣ ਜੋਗੀ ਵੀ ਜਗ੍ਹਾ ਨਹੀਂ, ਇੰਨੇ ਨੇ ਬੈਰੀਕੇਡਿੰਗ ਲੰਬੇ। ਇੱਕ ਪਾਸਿਓਂ ਸਰਕਾਰ ਕਹਿ ਰਹੀ ਕਿ ਅਸੀਂ ਸਹਿਮਤੀ ਬਣਾ ਰਹੇ ਕਿਸਾਨਾਂ ਨਾਲ, ਦੂਜੇ ਪਾਸਿਓਂ ਇੰਨੇ ਨੇ ਜਕੜਬੰਦ, ਨੈਟ ਬੰਦ ਕਰਤੀ, ਆਵਾਜਾਈ ਬੰਦ ਕਰਤੀ। ਉਹਨਾਂ ਦੇ ਨਾਲ ਨਾਲ ਤੁਸੀਂ ਸਰਕਾਰ ਦਾ ਨਾਲ ਨਾਲ ਆਮ ਪਬਲਿਕ ਦੀ ਵੀ ਵੇਖੋ ਨਾ, ਆਮ ਪਬਲਿਕ ਨੂੰ ਤੇ ਰਾਹਤ ਦਿਓ। ਕਿਸੇ ਨੇ ਦਿੱਲੀ ਜਾਣਾ, ਕਿਸੇ ਦੀ ਫਲਾਈਟ ਆ, ਕਿਸੇ ਦਾ ਕੁਛ ਆ, ਕਿ ਮਤਲਬ ਹਰ ਬੰਦੇ ਦਾ ਕੋਈ ਨਾ ਕੋਈ ਕਿੱਤਾ ਜੁੜਿਆ। ਉਹ ਹਾਰਟ ਮੰਨਿਆ ਜਾਂਦਾ ਇੰਡੀਆ ਦਾ ਦਿੱਲੀ, ਹਰ ਬਿਜ਼ਨਸ ਉੱਥੋਂ ਚੱਲਦਾ, ਨੈਸ਼ਨਲ ਫਲਾਈਟਸ ਉੱਥੋਂ ਆ। ਕਿਸੇ ਨੇ ਬਾਹਰ ਜਾਣਾ, ਕਿਸੇ ਦਾ ਟੈਸਟ ਆ, ਕਿਸੇ ਦਾ ਕੁਛ ਆ, ਕਿਸੇ ਨੇ ਕੋਈ ਆਪਣੇ ਦਵਾਈ ਦਾਰੂ ਲੈਣ ਜਾਣਾ, ਕੁਛ ਮਤਲਬ ਹਰ ਚੀਜ਼ ਜਾਣਾ, ਕਿਸੇ ਨੇ ਕੋਈ ਜੌਬ ਜਾਣਾ, ਮਤਲਬ ਇੱਦਾਂ ਮਤਲਬ ਕਿ ਕਿਸਾਨਾਂ ਦੇ ਨਾਲ ਨਾਲ ਸਾਨੂੰ ਆਮ ਬੰਦੇ ਨੂੰ ਵੀ ਇੱਕ ਸੇਫ ਰੱਖਣਾ ਚਾਹੀਦਾ। ਅਗਾਂਹ ਇਲੈਕਸ਼ਨ ਟਾਈਮ ਆ, ਉਹਨੂੰ ਵੀ ਮੱਦੇਨਜ਼ਰ ਰੱਖਣਾ ਚਾਹੀਦਾ। ਹਰਿਆਣਾ ਦਾ ਨੇ ਤੇ ਜੋ ਸਲੂਕ ਹਰਿਆਣਾ ਨੇ ਕਰਤਾ ਤਿੰਨ ਚਾਰ ਦਿਨਾਂ ਤੋਂ, ਹਰਿਆਣਾ ਦਾ ਤਾਂ ਲੱਗਦਾ ਹੀ ਨਹੀਂ ਕਿ ਪੰਜਾਬ ਨਾਲ ਸਹਿਮਤ ਹੋਊਗਾ ਕਿਤੇ ਨਾ ਕਿਤੇ।
ਕਿਉਂਕਿ ਹਰਿਆਣੇ ਦੇ ਜਿਹੜੇ ਕਿਸਾਨ ਹੈਗੇ ਆ, ਉਹ ਵੀ ਜੋ ਅੱਗੇ ਨਿਕਲ ਆਏ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੋ ਕਿਸਾਨ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਕਹਿੰਦੇ ਸਾਡੇ ਜੇ ਹਰਿਆਣੇ ਦੇ ਕਿਸਾਨ ਹੈਗੇ ਉਹਨਾਂ ਦੇ ਘਰਾਂ ਤੱਕ ਪੁਲਿਸ ਪਹੁੰਚ ਗਈ ਆ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਇਹ ਤਾਂ ਕੋਈ ਪਹਿਲੇ ਨੰਬਰ ਤੇ ਇਹ ਜਿਹੜਾ ਸਰਕਾਰਾਂ ਨਾ ਜਾਣ ਬੁੱਝ ਕੇ ਆਮ ਜਨਤਾ ਨੂੰ ਦੁਖੀ ਕਰਨ ਡਈਆਂ। ਦੇਖੋ, ਜੇ ਕਿਸਾਨ ਆ ਇੰਨੀ ਮਿਹਨਤ ਕਰਦਾ, ਅਨਾਜ ਪਾਉਂਦਾ, ਉਹ ਜਾਂਦਾ ਵਾ, ਸਾਡੇ ਲਈ ਕਰਦਾ ਵਾ, ਕਿਸੇ ਲਈ ਕਰਦਾ ਆ, ਪੂਰਾ ਇੰਡੀਆ ਖਾਂਦਾ। ਕਹਿੰਦਾ ਸੱਤਰ ਪਰਸੈਂਟ ਤੋਂ ਉੱਪਰ ਪੰਜਾਬ ਦੇ ਲਈ ਆ, ਤਾਂ ਸੱਤਰ ਪਰਸੈਂਟ ਥੋੜਾ ਨਹੀਂ ਹੁੰਦਾ, ਪੂਰੇ ਇੰਡੀਆ ਨੂੰ ਪਾਲਣ ਡਿਆ ਵਾ। ਤੇ ਜੇ ਪੰਜਾਬ ਦੇ ਨਾਲ ਤੁਸੀਂ ਮੰਗਾਂ ਉਹਦੀਆਂ ਮੰਨੀਆਂ ਜੇ, ਤੇ ਫਿਰ ਉਹਦੇ ਤੁਹਾਨੂੰ ਮੰਗਾਂ ਮੰਨ ਕੇ ਫਿਰ ਤੁਸੀਂ ਮੁੱਕਰਦੇ ਕਿਉਂ ਜੇ? ਫਿਰ ਇੰਨੀ ਬੈਰੀਕੇਡ ਤੇ ਕਦੇ ਵਾਹਗਾ ਬਾਰਡਰ ਤੇ ਨਹੀਂ ਹੁੰਦੀ ਜਿੰਨੀ ਇਹਨਾਂ ਨੇ ਇੱਥੇ ਲਾਈ ਹੁੰਦੀ ਆ, ਵੀ ਲੋਕੀ ਇੱਥੋਂ ਟੱਪ ਹੀ ਨਹੀਂ ਸਕਦੇ। ਇਹਨਾਂ ਤੁਸੀਂ ਤਸ਼ੱਦਦ ਤੁਸੀਂ ਕਿਸਾਨਾਂ ਦੇ ਕਰੋਗੇ ਤੇ ਇਸ ਤਰ੍ਹਾਂ ਕਿੱਥੇ ਚੱਲੇਗਾ? ਕਿਸਾਨ ਇੱਕ ਮਿਹਨਤ ਕਰ ਉਪਜਾਊ ਬੰਦਾ, ਮਿਹਨਤ ਕਰ ਬੰਦਾ, ਉਹਦਾ ਲੜਾਈ ਝਗੜਾ ਕਰਕੇ ਰਾਜੀ ਨਹੀਂ ਆ। ਤੁਸੀਂ ਤੇ ਜਾਣ ਬੁੱਝ ਕੇ ਤੁਸੀਂ ਦੂਜੇ ਪਾਸੇ ਲਿਆਉਂਦੇ ਜੇ। ਇਹੋ ਜਿਹੇ ਕੰਮ ਇਹਨਾਂ ਨੂੰ ਕਰਨਾ ਹੀ ਨਹੀਂ ਚਾਹੀਦੇ ਪਹਿਲੇ ਨੰਬਰ ਤੇ ਪੰਜਾਬ ਦਾ।
ਕਿਉਂਕਿ ਪ੍ਰਸ਼ਾਸਨ ਦੀ ਸੁਣੀ ਜਾਵੇ ਤਾਂ ਉਹਨਾਂ ਨੂੰ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਖਤਰਾ ਹੈ ਕਿਸਾਨਾਂ ਤੋਂ।
ਕਾਹਦਾ ਖਤਰਾ ਜੀ? ਕਿਸਾਨ ਇੰਨੇ ਚਿਰ ਹੋ ਗਿਆ, ਅਗਰ ਜੇ ਉਹਦਾ ਚੁੱਕਿਆ ਗਿਆ ਧਰਨਾ, ਉਸ ਤੋਂ ਬਾਅਦ ਇਹਨਾਂ ਨੇ ਕਿਸਾਨਾਂ ਨੇ ਕੀ ਇਹਨਾਂ ਨੂੰ ਨੁਕਸਾਨ ਪਹੁੰਚਾਇਆ? ਮੰਗਾਂ ਮੰਨੀਆਂ ਤੇ ਉਹ ਪੂਰੀਆਂ ਨਹੀਂ ਕੀਤੀਆਂ। ਕਿਸਾਨ ਤੇ ਆਪਣੀ ਜਗ੍ਹਾ ਸਹੀ ਹੈ, ਉਹਨੇ ਥੋੜੀ ਕੋਈ ਆ ਕੇ ਗਿਆ। ਤੇ ਤੁਸੀਂ ਜੋ ਗੱਲਬਾਤ ਕਰਕੇ ਫਿਰ ਮੁੱਕਰ ਜਾਓਗੇ ਤੇ ਫਿਰ ਤੇ ਗਲਤੀ ਤੁਹਾਡੀ ਹੈ, ਉਹਨਾਂ ਦੀ ਥੋੜੀ ਗਈ ਆ। ਕਿਸਾਨ ਦੇ ਫਿਰ ਵੀ ਰਜਾਮੰਦੀ ਕਰਨ ਨੂੰ ਬੈਠਾ ਹੋਇਆ ਤੁਹਾਨੂੰ, ਉਹਨੇ ਫਿਰ ਤੁਹਾਡੇ ਨਾਲ ਮੀਟਿੰਗਾਂ ਕੀਤੀਆਂ, ਤੁਸੀਂ ਨਹੀਂ ਮੰਨਦੇ ਪਏ, ਉਹ ਉਹ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਆ। ਜਾਂ ਤਾਂ ਉਹ ਕਹਿਣ ਵੀ ਅਸੀਂ ਉਹ ਕਿਸਾਨ ਗੱਲਬਾਤ ਨਹੀਂ ਕਰਦੇ ਪਏ, ਉਹ ਤੇ ਕਰਦੇ ਪਏ, ਤੁਸੀਂ ਨਹੀਂ ਕਰਦੇ ਪਏ, ਤੁਸੀਂ ਉਹਨਾਂ ਦੀ ਗੱਲਾਂ ਨਹੀਂ ਮੰਨਦੇ ਪਏ। ਤੇ ਨੁਕਸਾਨ ਨੁਕਸਾਨ ਤੇ ਫਿਰ ਸਾਰੇ ਆਮ ਜਨਤਾ, ਹੁਣ ਇੱਥੋਂ ਕਿਸੇ ਨੇ ਵੀ ਜਾਣਾ ਨਾ, ਸਭ ਨੂੰ ਨੁਕਸਾਨ ਹੈ। ਇੰਡਸਟਰੀ ਦਾ ਨੁਕਸਾਨ, ਕਾਰੋਬਾਰ ਦਾ ਨੁਕਸਾਨ, ਹਰ ਬੰਦੇ ਦਾ ਨੁਕਸਾਨ ਹੋਣਾ। ਸਬਜ਼ੀਆਂ ਦੇ ਭਾਅ ਵਧਣੇ, ਹਰ ਚੀਜ਼ ਦੇ ਵਧਣੇ ਆ, ਤੇ ਨੁਕਸਾਨ ਕਿਹਦਾ ਹੋਣਾ? ਹੁਣ ਜੇ ਮੰਨਿਆ ਜਾਏ ਅੱਜ ਹਰਿਆਣੇ ਤੋਂ ਪੰਜਾਬ ਨੂੰ ਅੱਠ ਸੌ ਬੱਸ ਆਉਂਦੀ ਆ, ਤੇ ਮਾਲੀਆ ਦਾ ਨੁਕਸਾਨ ਕਿਹਦਾ ਹੋਣਾ? ਆਮ ਸਰਕਾਰਾਂ ਦਾ ਹੀ ਹੋਣਾ ਨਾ। ਤੇ ਫਿਰ ਫਾਇਦਾ ਕੀ ਆ? ਜਨਤਾ ਦੁਖੀ ਵੱਖਰੀ, ਉਹ ਕਿੱਥੋਂ ਪ੍ਰਾਈਵੇਟ ਗੱਡੀਆਂ ਕਰਕੇ ਆਉਣਗੇ, ਆਉਣ ਜਾਣਾ ਕਿੰਨਾ ਔਖਾ ਨਹੀਂ ਉਹਨਾਂ ਲਈ। ਜਨਤਾ ਦੇ ਆਮ ਦੁਖੀ ਹੋਈ, ਉਹਨਾਂ ਦਾ ਕਿਸੇ ਦਾ ਕੁਝ ਵੀ ਨਹੀਂ ਗਿਆ, ਆਮ ਜਨਤਾ ਨੂੰ ਬਹੁਤ ਦੁਖੀ ਹੋ ਰਿਹਾ।
ਜੇਕਰ ਕੁਝ ਵੀ ਹੁੰਦਾ ਕਿਸਾਨਾਂ ਨੂੰ, ਕਿਉਂਕਿ ਜਿਸ ਤਰੀਕੇ ਨਾਲ ਉੱਥੇ ਝੜਪ ਹੋ ਰਹੀ ਆ, ਜੋ ਪ੍ਰਸ਼ਾਸਨ ਵੱਲੋਂ ਡਰੋਨ ਰਾਹੀਂ ਜੋ ਆ ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਆ, ਪਾਣੀ ਦੀਆਂ ਬੁਛਾਰਾਂ ਦੇ ਵਿੱਚ ਮਿਰਚ ਪਾ ਕੇ ਜੋ ਆ ਛਿੜਕਾਅ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਤੇ ਕਿ ਕਿਸੇ ਤਰੀਕੇ ਰੁਕ ਜਾਣ, ਅਗਰ ਕੁਝ ਹੁੰਦਾ ਕਿਸਾਨਾਂ ਨੂੰ ਤਾਂ ਕਿਹਨੂੰ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਜ਼ਿੰਮੇਵਾਰ?
ਅਸੀਂ ਤੇ ਸਰਕਾਰ ਨੂੰ ਜ਼ਿੰਮੇਵਾਰ ਕਹੀਏ, ਸਰਕਾਰਾਂ ਜ਼ਿੰਮੇਵਾਰ ਨੇ। ਜਿਹੜਾ ਉਹ ਇੰਨਾ ਤਸ਼ੱਦਦ ਕਰਨਗੇ ਤਾਂ ਸਰਕਾਰਾਂ ਹੀ ਜ਼ਿੰਮੇਵਾਰ ਰਹੀਆਂ ਨਾ। ਉਹ ਤੁਸੀਂ ਇੱਕ ਬੰਦਾ ਕੋਈ ਜਾ ਰਿਹਾ ਤੇ ਇਹਨੇ ਇੰਨਾ ਵੱਡਾ ਵੇਲੇ ਦਾ ਮਤਲਬ ਖਤਰਾ ਕਾਹਦਾ, ਤੁਹਾਨੂੰ ਇਹ ਨਹੀਂ ਸਮਝ ਆਉਂਦੀ। ਤੁਸੀਂ ਇਹਨਾਂ ਗੱਲਾਂ ਬਹਿ ਕੇ ਮਸਲਾ ਹੱਲ ਕਰ ਲਓ, ਗੱਲ ਖਤਮ ਹੋ ਜਾਂਦੀ ਹੈ। ਕਿਉਂ ਨਹੀਂ ਬੈਠਦੇ ਤੁਸੀਂ? ਤੇ ਇਹਨਾਂ ਦੇ ਕਰਨ ਨੂੰ ਲੋਕਾਂ ਨੂੰ, ਆਮ ਜਨਤਾ ਨੂੰ ਦੁਖੀ ਕਰਨ ਨੂੰ ਤਾਂ ਸਰਕਾਰਾਂ ਦਾ ਸਾਰਾ ਸਾਰਾ ਮਤਲਬ ਨੁਕਸਾਨ ਜਾਂ ਜੋ ਵੀ ਕਹਿ ਲਏ ਮਨ ਸਾਰਾ ਕਸੂਰ ਸਰਕਾਰ ਦਾ ਹੈਗਾ, ਜਨਤਾ ਦਾ ਕਸੂਰ ਨਹੀਂ ਹੈਗਾ, ਕਿਸਾਨਾਂ ਦਾ ਕਸੂਰ ਨਹੀਂ ਹੈਗਾ।
ਜੇਕਰ ਹੁਣ ਸਰਕਾਰ ਕੋਈ ਵੱਡਾ ਐਕਸ਼ਨ ਲੈਂਦੀ ਆ, ਕਿਉਂਕਿ ਅਕਸਰ ਕਿਹਾ ਜਾਂਦਾ ਸੀਗਾ, ਸਰਕਾਰਾਂ ਕਹਿੰਦੀਆਂ ਸੀਗੀਆਂ ਦਿੱਲੀ ਦੀਆਂ ਕਿ ਪੰਜਾਬ ਦੇ ਨਾਲ ਖੜੇ ਆ, ਦੋ ਹਜ਼ਾਰ ਵੀਹ ਦੇ ਵਿੱਚ ਵੀ ਉਹ ਧਰਨਾ, ਇੱਕੀ ਦੇ ਵਿੱਚ ਵੀ ਉਹ ਲੱਗਦਾ ਅੰਦੋਲਨ, ਪਹਿਲਾ ਅੰਦੋਲਨ ਜੇ ਆਪਾਂ ਗੱਲ ਕਰ ਲਈਏ ਤਾਂ ਉਦੋਂ ਵੀ ਕਈ ਜੋ ਵੱਡੇ ਨਾਮ ਸੀਗੇ, ਜਿੱਦਾਂ ਦੀਪ ਸਿੱਧੂ ਦੀ ਗੱਲ ਕਰ ਲਈਏ ਤਾਂ ਮੋਹਰੇ ਹੋ ਕੇ ਉਹਨਾਂ ਨੇ ਕਾਫੀ ਜ਼ਿਆਦਾ ਜੋ ਸੰਘਰਸ਼ ਕੀਤਾ ਸੀਗਾ, ਤਾਂ ਹੁਣ ਕੀ ਲੱਗਦਾ ਕਿ ਅਗਰ ਕੁਝ ਇਹੋ ਜਿਹੇ ਕਿਸੇ ਨੌਜਵਾਨ ਨੂੰ ਕੁਝ ਹੁੰਦਾ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਦੀਪ ਸਿੱਧੂ ਹੋਣਾ ਦਾ ਵੀ ਐਕਸੀਡੈਂਟ ਹੋਇਆ, ਕਿਉਂਕਿ ਕਈ ਜੇ ਜਨਤਾ ਦੀ ਮੰਨੀ ਜਾਵੇ ਤਾਂ ਉਹ ਕਹਿੰਦੇ ਆ ਕਿ ਐਕਸੀਡੈਂਟ ਕਰਵਾਇਆ ਗਿਆ, ਪਰ ਹਾਲਾਤ ਜੇ ਕੁਝ ਇਦਾਂ ਦੇ ਬਣਦੇ ਆ ਤਾਂ ਕਿਵੇਂ ਵੇਖਦੇ ਹੋ ਉਸ ਨੂੰ? ਜਿਹੜੀ ਆਮ ਪਬਲਿਕ ਹੈਗੀ ਆ, ਤੁਸੀਂ ਵੱਖ-ਵੱਖ ਕਿੱਤਿਆਂ ਦੇ ਨਾਲ ਜੁੜੇ ਹੋ, ਤਾਂ ਤੁਹਾਡੇ ਵੱਲੋਂ ਕੀ ਜਿਹੜੀ ਆ ਕਿਸਾਨਾਂ ਦੇ ਨਾਲ ਸਪੋਰਟ ਜਿਹੜੀ ਕੀਤੀ ਕਿਸ ਤਰੀਕੇ ਨਾਲ ਕੀਤੀ ਜਾਊਗੀ?
ਮੈਂ ਤਾਂ ਫਿਰ ਦੁਬਾਰਾ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਕਰੂੰਗਾ, ਇਹੋ ਜਿਹਾ ਪਹਿਲਾਂ ਤੇ ਕੋਈ ਇਹੋ ਜਿਹੀ ਸੁਖਾਣੀ ਘਟਨਾ ਹੋਵੇ ਨਾ ਕਿ ਜੇ ਬਹਿ ਕੇ ਗੱਲ ਕਰਨ ਨਾਲ ਬਹੁਤ ਹੱਲ ਵੱਡੇ ਵੱਡੇ ਹੋ ਜਾਂਦੇ ਆ। ਜੇ ਸਰਕਾਰ ਕਹਿੰਦੀ ਹੈ, ਹੁਣ ਵੀ ਮੈਂ ਦੇਖ ਰਿਹਾ ਸੀਗਾ ਦੋ ਘੰਟੇ ਪਹਿਲਾਂ ਬ੍ਰੇਕਿੰਗ ਨਿਊਜ਼ ਆ ਰਹੀ ਕਿ ਕੇਂਦਰ ਸਰਕਾਰ ਗੱਲ ਕਰਨ ਨੂੰ ਫਿਰ ਤਿਆਰ। ਦੇਖੋ, ਗੱਲ ਕਰਨਾ ਕਿਸਾਨਾਂ ਨਾਲ ਕੀ ਤਿਆਰ ਆ? ਜਦੋਂ ਕਿਸਾਨਾਂ ਨਾਲ ਤੁਸੀਂ ਕੱਲ ਛੇ ਘੰਟੇ ਲਾਸਟ ਮੀਟਿੰਗ ਕੀਤੀ ਤੁਸੀਂ ਕਿਸਾਨਾਂ ਦਾ, ਤੇ ਹੁਣ ਮੇਰੀ ਗੱਲ ਮੈਨੂੰ ਪਤਾ ਕਿ ਮੈਂ ਜੋ ਚੀਜ਼ ਮੰਗਣੀ ਆ ਮੈਨੂੰ ਪਤਾ, ਤੁਸੀਂ ਉਹਦਾ ਇੰਪਲੀਮੈਂਟ ਆਪਣੇ ਸਰਕਾਰ ਨਾਲ ਕਰਕੇ, ਆਪਣੇ ਕੈਬਨਿਟ ਨਾਲ ਕਰਕੇ ਉਹ ਪਾਸ ਕਰ ਦਿਓ, ਉਹਦਾ ਪ੍ਰੈਸ ਕਾਨਫਰੰਸ ਕਰ ਦਿਓ, ਉਹਨਾਂ ਨੂੰ ਵੀ ਪਤਾ ਹੋਵੇ ਕਿ ਇਹਨਾਂ ਨੇ ਪਾਸ ਕਰਦੀ। ਬਹਿਣ ਦਾ ਤੇ ਹੁਣ ਕੋਈ ਹੱਲ ਨਹੀਂ ਹੋਣ ਤੇ ਜਾਂ ਐਲਾਨ ਕਰੋ ਬਸ, ਜਾਂ ਤਾਂ ਐਲਾਨ ਕਰੋ ਨਾ। ਸਰਕਾਰ ਕਿਹੜਾ ਨਵਾਂ ਬਹਿਣਾ ਕਿਸਾਨਾਂ ਨਾਲ, ਹਰ A B C D ਤੋਂ ਲੈ ਕੇ ਸਾਰਾ ਕੁਝ ਕਿਸਾਨਾਂ ਦਾ ਉਹਨਾਂ ਨੂੰ ਪਤਾ ਹੈ ਸਰਕਾਰ ਨੂੰ ਕਿ ਜੋ ਮੰਗਾਂ, ਜੋ ਇਹਨਾਂ ਦੀਆਂ ਸ਼ਰਤਾਂ, ਉਹ ਬਸ ਹੁਣ ਇਹ ਹੈ ਕਿ ਉਹ ਆਪਸ ਕੈਬਨਿਟ ਮੀਟਿੰਗ ਬਹਿ ਕੇ ਆਪਣਾ ਜੋ ਵੀ ਆ ਉਹ ਸਿੱਟਾ ਪਾਸ ਕਰਨ ਉਹਨਾਂ ਦਾ, ਉਹਨਾਂ ਨੂੰ ਆਸ਼ਵਾਸਨ ਦਿਵਾਉਣ ਕਿ ਹਾਂ ਬਈ ਕਰਤਾ ਹੈ। ਉਹ ਆਪਣੇ ਘਰਾਂ 'ਚ ਜਾਣ। ਕਿਸਾਨਾਂ ਨੂੰ ਵੀ ਨਹੀਂ ਲੋੜ ਕਿ ਅਸੀਂ ਵੀ ਜਾਈਏ ਆਪਣਾ ਘਰ ਪਰਿਵਾਰ ਛੱਡ ਕੇ। ਪਿੱਛੇ ਇੱਕ ਸਵਾ ਸਾਲ ਚੱਲਿਆ, ਤੁਸੀਂ ਦੇਖਿਆ ਹਰ ਕਿਸੇ ਨੇ ਜਿੰਨਾ ਵੀ ਯੋਗਦਾਨ ਬਣਿਆ ਹਰ ਬੰਦੇ ਨੇ ਪਾਇਆ, ਫੋਰਨ ਚੋਂ ਵੀ ਆਏ, ਸਿੰਗਰਾਂ ਨੇ ਵੀ ਪਾਇਆ, ਆਮ ਵਰਗ ਦੇ ਲੋਕਾਂ ਨੇ, ਕਿ ਇੱਕ ਵਿਚਾਰਾ ਦਿਹਾੜੀਦਾਰ ਬੰਦਾ ਜਿਹੜਾ ਸਵੇਰੇ ਕਰਦਾ ਰਾਤੀ ਖਾਂਦਾ ਸੀ, ਉਹਨੇ ਵੀ ਆਪਣਾ ਸੰਯੋਗ ਪਾਇਆ। ਉਹ ਜਿਤਨਾ ਵੀ ਪਾਇਆ, ਭਾਵੇਂ ਉਹ ਪੈਸੇ ਵੱਲੋਂ ਪਾਇਆ, ਭਾਵੇਂ ਦਾਲ ਵੱਲੋਂ ਪਾਇਆ, ਭਾਵੇਂ ਜਾ ਕੇ ਪਾਇਆ, ਹਰ ਬੰਦੇ ਨੇ ਸਹਿਮਤੀ ਜਤਾਈ ਕਿਸਾਨਾਂ ਨਾਲ, ਕਿਉਂ ਕਿਸਾਨ ਇੱਕ ਬਹੁਤ ਵੱਡਾ ਰੋਲ ਅਦਾ ਕਰਦੇ ਆ। ਜੇ ਅਸੀਂ ਸੋਚੀਏ ਤੇ ਉਹੀ ਉਗਾਉਂਦੇ, ਉਹੀ ਹੀ ਖਾਂਦੇ ਆ। ਉਹਨਾਂ ਨਾਲ ਦੇਖੋ, ਇੱਕ ਛੋਟੇ ਜਿਹੇ ਬੱਚੇ ਜੰਮਦੇ ਬੱਚੇ ਤੋਂ ਸੌ ਸਾਲ ਦੇ ਬਜ਼ੁਰਗ ਤੱਕ ਜੋ ਫੀਡ ਆ ਉਹ ਕਿਸਾਨ ਹੀ ਤਿਆਰ ਕਰਦਾ ਤੇ ਆਪਾਂ ਜਾਣਦੇ ਆ। ਕਿਸਾਨ ਨੂੰ ਆਪਾਂ ਇਗਨੋਰ ਨਾ ਕਰੀਏ, ਉਹਨਾਂ ਦੀਆਂ ਮੰਗਾਂ ਜੋ ਵੀ ਆ ਸਾਨੂੰ ਮੰਨ ਲੈਣੀਆਂ ਚਾਹੀਦੀਆਂ। ਦੇਖੋ, ਲਖੀਮਪੁਰ ਖੀਰੀ ਵਾਲਾ ਉਹ ਤੇ ਬਣਦਾ ਮੁਆਵਜ਼ਾ ਫਟਾਫਟ ਦੇਣਾ ਚਾਹੀਦਾ ਸੀ, ਉਹ ਕੱਲ ਉਹ ਮੰਨਿਆ। ਇਹ ਚੀਜ਼ਾਂ ਨਹੀਂ ਆ ਜਿਹੜੀਆਂ ਕਿ ਅਸੀਂ ਕਹੋਗੇ ਤੇ ਕਰਨੀਆਂ, ਤੇ ਸਰਕਾਰ ਦੇ ਵੀ ਰਾਈਟ ਆ ਨਾ ਕਿ ਸਾਨੂੰ ਮੰਨ ਲੈਣੇ ਚਾਹੀਦੇ ਆ। ਕਿਤੇ ਨਾ ਕਿਤੇ ਇਗਨੋਰ ਕਰ ਰਹੀ ਹੈ ਸਰਕਾਰ, ਟਾਈਮ ਖਰਾਬ ਕਰ ਰਹੀ ਹੈ। ਉਹ ਹੁਣ ਕਿਸਾਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਹੁਣ ਗੱਲ ਨਹੀਂ, ਜਾਂ ਤੇ ਕਰੋ ਜਾਂ ਤੇ ਭਰੋ, ਗੱਲ ਇਹੀ ਹੈ।
ਜੇਕਰ ਲੋੜ ਪੈਂਦੀ ਹੈ ਉੱਥੇ, ਕਿਉਂਕਿ ਕਾਫੀ ਜ਼ਿਆਦਾ ਭਰੇ ਵੱਡੇ ਪੱਧਰ ਤੇ ਇਕੱਠ ਹੈਗਾ, ਤਾਂ ਅਗਰ ਕੁਝ ਇਹੋ ਜਿਹੀ ਮਾਹੌਲ ਦੀ ਲੋੜ ਪੈਂਦੀ ਤਾਂ ਕੀ amritsar ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਵੀ ਨੌਜਵਾਨ ਜਿੰਨੇ ਵੀ ਇਕੱਠੇ ਹੋ ਕੇ ਉੱਥੇ ਜਾਓਗੇ?
ਦੇਖੋ, ਪਹਿਲਾਂ ਤੇ ਜਾਣ ਤੋਂ ਪਹਿਲਾਂ ਸੱਚਖੰਡ ਹਰਿਮੰਦਰ ਸਾਹਿਬ ਸਾਡੇ ਵੱਲੋਂ ਇੱਕ ਅਰਦਾਸ ਕੀਤੀ ਜਾਊਗੀ ਸਰਬੱਤ ਦੇ ਭਲੇ ਦੀ।
ਫਿਰ ਜੇ ਲੋੜ ਪਊਗੀ ਜਾਵਾਂਗੇ। ਪਹਿਲਾਂ ਸਾਡੇ ਘਰ ਜਿਹੜਾ ਰੱਬ ਤੇ ਸੁਣੀ ਜਾਂਦੀ ਲਾਸਟ, ਤੁਹਾਨੂੰ ਪਤਾ ਜਦੋਂ ਪਿਛਲੇ ਵਾਰੀ ਵੀ ਇੱਥੇ ਦੋ ਵਾਰੀ ਅਰਦਾਸ ਹੋਈ ਸੱਚਖੰਡ ਦਰਬਾਰ ਸਾਹਿਬ, ਉਹ ਮਹਾਰਾਜ ਘਰ ਕਹਿੰਦੇ ਨਾ ਦੇਰ ਅੰਧੇਰ ਨਹੀਂ ਆ, ਇੱਥੇ ਅਰਦਾਸ ਕੀਤੀ ਧੁਰ ਦਰਗਾਹ ਸੱਚਖੰਡ ਪ੍ਰਵਾਨ ਹੁੰਦੀ। ਪਹਿਲਾਂ ਤੇ ਅਸੀਂ ਅਰਦਾਸ ਕਰਾਂਗੇ ਮਹਾਰਾਜ ਇਹਨਾਂ ਦਾ ਕੋਈ ਬਹਿ ਕੇ ਹੱਲ ਨਿਕਲ ਜੇ, ਨਹੀਂ ਹੋਊਗਾ ਫਿਰ ਦੇਖਾਂਗੇ, ਜਿਸ ਤਰ੍ਹਾਂ ਵੀ ਜੋ ਵੀ ਫੈਸਲਾ ਹੋਊਗਾ, ਜਿੰਨੇ ਜੋਗੇ ਅਸੀਂ ਜੋ ਵੀ ਬਣੂਗਾ ਸਾਡੇ ਕੋਲ ਜਾਵਾਂਗੇ।
ਮਤਲਬ ਹੁਣ ਅਰਦਾਸ ਤੁਹਾਡੇ ਵੱਲੋਂ ਕੀਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਰੋਗੇ?
ਬਿਲਕੁਲ ਜੀ, ਬਿਲਕੁਲ ਕਰਾਂਗੇ ਜੀ। ਪਹਿਲਾਂ ਵੀ ਕੀਤੀ ਸੀ, ਹੁਣ ਵੀ ਕਰਾਂਗੇ ਜੀ ਔਰ ਕਰਦੇ ਰਵਾਂਗੇ। ਅਸੀਂ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ, ਉਹ ਚ ਸਰਬੱਤ ਦੇ ਭਲੇ 'ਚ ਸਰਕਾਰ ਵੀ ਆ ਜਾਂਦੀ ਹੈ, ਕਿਸਾਨ ਵੀ ਆਉਂਦੇ ਆ, ਆਮ ਲੋਕ ਵੀ ਆ ਜਾਂਦੇ ਕਿ ਮਹਾਰਾਜ ਸੁਖਾਲਾ ਹੀ ਰੱਖਿਓ, ਇਹੋ ਜਿਹੀ ਕੋਈ ਘੜੀ ਨਾ ਔਖੀ ਆਵੇ ਜਿੰਨਾ ਕੋਈ ਜ਼ਿਆਦਾ ਕੋਈ ਮਾਹੌਲ ਕ੍ਰੀਏਟ ਹੋਵੇ।
ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਸ਼੍ਰੀ amritsar ਸਾਹਿਬ ਦੇ ਵੱਖ-ਵੱਖ ਕਿੱਤਿਆਂ ਤੋਂ ਜੁੜੇ ਲੋਕ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਇਹ ਗੱਲ ਕੀਤੀ ਗਈ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ, ਕਿਸਾਨਾਂ ਦੇ ਭਲੇ ਲਈ ਅਰਦਾਸ ਜੋ ਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕੀਤੀ ਜਾਏਗੀ, ਤੇ ਅਗਰ ਲੋੜ ਪੈਣ ਤੇ ਅਗਰ ਜ਼ਰੂਰਤ ਹੋਈ ਤਾਂ ਕਿਸਾਨਾਂ ਦੇ ਕੋਲ ਜਾਇਆ ਵੀ ਜਾਏਗਾ। ਤਾਂ ਉੱਥੇ ਦਾ ਜੇਕਰ ਗੱਲ ਕਰੀਏ ਮਾਹੌਲ ਦੀ ਤਾਂ ਮਾਹੌਲ ਸ਼ਾਂਤ ਹੋਵੇ, ਅਗਰ ਅਗਰ ਕੁਝ ਵੀ ਹੁੰਦਾ ਤਾਂ ਉਸ ਮਾਹੌਲ ਦਾ ਵੀ ਖਾਸ ਤੌਰ ਦੇ ਉੱਤੇ ਜੋ ਜੋ ਕਹਿ ਸਕਦੇ ਕਿ ਜ਼ਿੰਮੇਵਾਰੀ ਉਹ ਪ੍ਰਸ਼ਾਸਨ ਦੀ ਹੋਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।